ਇਹਦੇ ਵਿੱਚ ਖਾਦਾਂ ਪਾ ਕੇ ਆਪਾਂ ਨੇ ਇਹਨੂੰ ਬਿਲਕੁਲ ਰੈਡੀ ਰੱਖਿਆ ਵਾ। ਬਸ ਹੁਣ ਪਾਣੀ ਆ ਦੇਣਾ ਛੱਡ। ਅੱਛਾ, ਨੱਕਾ ਸਿੱਧਾ ਕਰਨਾ ਪੈਣਾ, ਉੱਧਰ ਨੂੰ ਲੱਗ ਗਿਆ ਪਾਣੀ। ਚਲੋ, ਗੰਦਾ ਪਾਣੀ ਸਾਰਾ ਨਿਕਲ ਜਾਊਗਾ, ਪਸ਼ੂਆਂ ਦਾ ਮਲ ਮੂਤਰ ਆ। ਇੱਧਰ ਆਉਣੀ ਕਰੀਓ ਆ। ਆ ਗਈ ਮਿਰਚ। ਇੱਧਰ ਲਾਣੀ ਹੈਗੀ ਆ 110, ਉਹਦੀ ਵੀ ਤਿਆਰੀ ਕਰ ਦੇਣੀ ਆ ਅੱਜ। ਇਹ 1509 ਦੀ ਪਨੀਰੀ ਆ ਜਿਹੜੀ ਬੀਜਣੀ ਆ।
ਇਹ ਹੋ ਗਿਆ ਛੱਟਾ ਜੀ, ਦੇਤਾ ਛੱਟਾ ਤੇ ਹੁਣ ਗੱਠਿਆਂ ਦੀ ਪਟਾਈ ਕਰਦੇ ਆਂ। ਤੇ ਹੁਣ ਦੇਖਦੇ ਆਂ ਵਾਹਿਗੁਰੂ ਕਿੱਦਾਂ ਦੀ ਪਨੀਰੀ ਉਗਾਉਂਦਾ, ਕਿਉਂਕਿ ਇਹ ਹੱਥ ਸਾਰਾ ਕੁਛ ਵਾਹਿਗੁਰੂ ਦੇ ਹੁੰਦਾ, ਬੰਦੇ ਦੇ ਹੱਥ ਵੱਸ ਤਾਂ ਕੁਛ ਵੀ ਨਹੀਂ।
ਦੋਸਤੋ, ਇਹ ਕੀ ਚੀਜ਼ ਆ? ਪਰ ਜਿਹੜੇ ਜ਼ਿਮੀਂਦਾਰ ਉਹਨਾਂ ਨੂੰ ਤਾਂ ਪਤਾ ਹੀ ਆ। ਚਲੋ ਖੈਰ, ਇਹ ਆ ਜੀ ਟਿੱਕੀ। ਬੋਰ ਦੀ ਟਿੱਕੀ ਹੋ ਗਈ ਖਰਾਬ, ਕਿਉਂਕਿ ਪਾਣੀ ਨਹੀਂ ਚੱਕਦਾ ਸੀ, ਹਵਾ ਲੈ ਜਾਂਦਾ ਸੀ। ਮੰਨ ਲਓ ਜਦੋਂ ਵੀ ਪਾਣੀ ਚੁਕਾਣਾ ਤਾਂ ਪਾਣਾ ਪੈਂਦਾ ਸੀ ਦੁਬਾਰਾ, ਜਦੋਂ ਬੋਰ ਚਲਾਉਂਦੇ ਸੀ, ਹੈ ਨਾ। ਇਹਦੇ ਕਰਕੇ ਹੁਣ ਟਿੱਕੀ ਬਦਲੀ ਕਰਨੀ ਪਈ ਆ। ਇਹ ਹੁੰਦਾ ਹੀ ਹੈ ਤਕਰੀਬਨ। ਪਹਿਲਾਂ ਟਿੱਕੀ ਹੋਰ ਲੈ ਕੇ ਆਇਆ ਸੀਗਾ, ਉਹ ਟਿੱਕੀ ਚਮੜੇ ਜਿਹੀ ਦੀ ਸੀ, ਉਹ ਸੈੱਟ ਨਹੀਂ ਬੈਠੀ ਹੈਗੀ ਤੇ ਉਹਦਾ ਫੇਸ ਨਹੀਂ ਬੈਠਿਆ, ਆਹ ਚੀਜ਼ ਨਹੀਂ ਬੈਠੀ, ਆਹ ਚੀਜ਼ ਨਹੀਂ ਬੈਠੀ। ਇਹ ਪਲਾਸਟਿਕ ਦੀ ਆਂਦੀ ਹੈ, ਥੋੜ੍ਹੀ ਹਲਕੀ ਹੁੰਦੀ ਹੈ, ਇਹਦੇ ਟਾਈਮ ਘੱਟ ਕੱਢਦੀ ਹੈ, ਕਿਉਂਕਿ ਹੈਗੇ ਖੂਹੀ 10-12 ਕੁ ਫੁੱਟ ਦੇ। ਜਦੋਂ ਝਟਕਾ ਪੈਂਦਾ, ਥੱਲੇ ਨੂੰ ਸੂਟਾ ਮਾਰਦਾ ਪਾਣੀ, ਤਾਂ ਫਿਰ ਇਹ ਫਟ ਜਾਂਦੀ ਹੈ ਨਾ ਜਗ੍ਹਾ ਤੋਂ ਨਾ। ਚਲੋ ਖੈਰ, ਜਿੰਨਾ ਟਾਈਮ ਕੱਢਦੀ ਹੈ ਵਧੀਆ। ਤੇ ਇਹਨੂੰ ਹੁਣ ਮੈਂ ਕਰ ਲਵਾਂ ਫਿੱਟ, ਕਿਉਂਕਿ ਮੈਂ ਦੋ ਤਿੰਨ ਗੇੜੇ ਖੂਹੀ ਦੇ ਲਾ ਚੁੱਕਾ ਪਹਿਲਾਂ। ਆਹ ਲੈ ਕੇ ਆਉਣੀ ਸੀ, ਇਹਦਾ ਚੇਤਾ ਭੁੱਲ ਗਿਆ। ਇਹ ਪਹਿਲਾਂ ਵੀ ਮਿਲੀ ਨਾ ਸੀ ਉਹਨਾਂ ਤੋਂ, ਸ਼ਹਿਰੋਂ ਲੈ ਕੇ ਆਊਂਗਾ ਜੇ ਗਿਆ ਤਾਂ, ਜਾਂ ਬੋਰ ਵਾਲੇ ਹੋਰਾਂ ਤੋਂ ਪਤਾ ਕਰੂੰ। ਤਾਂ ਦੋ ਤਿੰਨ ਚੱਕਰ ਲੱਗ ਗਿਆ ਖੂਹੀ ਦੇ, ਕਿਉਂਕਿ ਪਹਿਲਾਂ ਖੋਲ੍ਹ ਕੇ ਲੈ ਕੇ ਆਇਆ, ਫਿਰ ਇਹਨੂੰ ਪਾ ਕੇ ਲੈ ਕੇ ਗਿਆ, ਫਿੱਟ ਕਰਕੇ ਫਿਰ ਦੁਬਾਰਾ ਪਾਣੀ ਚੁਕਾਇਆ ਨਾ, ਚੱਕਿਆ ਨਹੀਂ, ਦੇਖਿਆ ਵੀ ਕਿੰਨਾ ਟਾਈਮ ਹੋ ਗਿਆ। ਫਿਰ ਲੱਗਿਆ ਕਿ ਟਿੱਕੀ ਜਿਹੜੀ ਸਹੀ ਬੈਠੀ ਨਹੀਂ, ਫਿਰ ਟਿੱਕੀ ਨੂੰ ਠੀਕ ਕਰਨ ਗਿਆ ਦੁਬਾਰਾ, ਦੇਖਿਆ ਤਾਂ ਫੇਸ ਸਹੀ ਨਹੀਂ। ਹੁਣ ਨਵੀਂ ਲੈ ਕੇ ਪਾਉਣ ਲੱਗਾ। ਹੁਣ ਮੈਂ ਇਹਨੂੰ ਫਿੱਟ ਕਰ ਲਵਾਂ। ਹੋ ਗਿਆ ਫਿੱਟ ਤੇ ਜਾਣਾ ਖੂਹੀ ਦੇ ਵਿੱਚ ਵਾ। ਚੱਲ ਰੇ ਮਨਾ।
ਲੈ ਵੀ ਹੁਣ ਦੇਖਦੇ ਆਂ, ਪਾਣੀ ਚਲ ਗਿਆ ਥੱਲੇ ਨੂੰ। ਦੇਖਦੇ ਆਂ, ਚੱਕ ਲਓ, ਚੱਕ ਲਿਆ ਪਾਣੀ। ਬਾਕੀ ਪਤਾ ਲੱਗੂ ਹੁਣ ਸਵੇਰ ਨੂੰ। ਦਈਏ ਮੋਟਰ ਬੰਦ, ਕਿਉਂਕਿ ਪਾਣੀ ਬਹੁਤ ਹੋ ਜਾਣਾ ਪਨੀਰੀ 'ਚ ਤੇ ਬੀਜ 'ਚ। ਕਰ ਦਈਏ ਵੀ ਲਾਈਟ ਬੰਦ।